ਛੇ ਜਿਹੜੇ ਬੱਚੇ ਆ ਉਹ ਪਾ ਚਾਰ ਉੱਥੇ ਮੌਕੇ ਤੇ ਜੀ ਇੱਕ ਇਥੇ ਹਸਪਤਾਲ ਜਾ ਕੇ ਤੇ ਇੱਕ ਜਿਹੜਾ ਹੈਗਾ ਆਪਣਾ ਅਮਰ ਹਸਪੀਟਲ ਦੇ ਵਿੱਚ ਤੇ ਇੱਕ ਡਰਾਈਵਰ ਸੱਤ ਬੰਦਿਆਂ ਦੀ ਜਿਹੜੀ ਚਾਰ ਬੀੜੇ ਬਹੁਤ ਦਰਦਨਾਕ ਹਾਦਸਾ ਜੀ ਔਰ ਸਾਡੀਆਂ ਸਾਰੀਆਂ ਜਿਹੜੀ ਹਮਦਰਦੀ ਆਉਨਾ ਪਰਿਵਾਰਾਂ ਨਾਲ ਅਸੀਂ ਦੁੱਖ ਦੀ ਘੜੀ ਚ ਨਾਲ ਖੜੇ ਆਂ ਬਾਕੀਆਂ ਦਾ ਇਲਾਜ ਕਰਦੇ ਆ ਉਹਦੇ ਵਾਸਤੇ ਇਲਾਜ ਵੀ ਕਰ ਰਹੇ ਆ ਔਰ ਅਰਦਾਸ ਵੀ ਕਰਦੇ ਆ ਕਿ ਜਿਹੜੇ ਬੱਚੇ ਹੋ ਜਲਦੀ ਸਿਹਤਯਾਬ ਹੋਣ ਤੇ ਉਹ ਬੱਚਿਆਂ ਦਾ ਹੈਡ ਇਜਰੀ ਜਿਹਨਾਂ ਦਾ ਸੀਟੀ ਸਕੈਨ ਹੋ ਰਿਹਾ ਨਿਊਰੋ ਸਰਜਨ ਸਾਰਾ ਕੁਝ ਤਿਆਰ ਬੰਦੋਸਤ ਹੈਗਾ ਜੀ ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਯੂ ਚਾਹਨਾ ਉਸ ਤੋਂ ਬਾਅਦ ਉਹ ਦੇਖ ਕੇ ਅਗਰ ਮੈਂ ਅਮਰ ਵੀ ਚਾਹਣਾ ਤੇ ਉਹਨਾਂ ਦਾ ਸਾਰਾ ਇਲਾਜ ਤਾਂ ਬੰਦੋਬਸਤ ਕਰ ਰਹੇ ਆ ਕਿ ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ ਬਾਕੀ ਵੀ ਜਿਹੜਾ ਹੈਗਾ ਵੀ ਅੱਗੇ ਤੋਂ ਜਿਹੜਾ ਬਾਕਿਆ ਨਾ ਹੋਵੇ ਉਹ ਵੀ ਮੈਂ ਅ ਜੇ ਪਰਿਵਾਰ ਵਾਲਾ ਡਰਾਈਵਰ ਭੱਜਿਆ ਹੋਣਾ ਤੇ ਕੱਲ ਨੂੰ ਫਿਰ ਮੈਂ ਸਾਰਾ ਸਾਰਾ ਪ੍ਰਸ਼ਾਸਨਾਂ ਬੈਠ ਕੇ ਇਹਦੇ ਵਾਸਤੇ ਜਿਹੜੇ ਆ ਗਏ ਉਹ ਸਾਰੇ ਅਸੀਂ ਅੱਗੇ ਤੋਂ ਕੀ ਕਰੀਏ ਤਾਂ ਕਿ ਹੋ ਜਾ ਦਰਦਰਾ ਖਾਸਾ ਮੁੱਕੇ ਨਾ ਹੋਵੇ ਔਰ ਇਹਨਾਂ ਪਰਿਵਾਰਾਂ ਦੇ ਨਾਲ ਮੇਰੀ ਦਿਲ ਦੀ ਹੰਦਰਦੀ ਹੈ ਜੀ ਔਰ ਅਸੀਂ ਸਾਰੇ ਅਰਦਾਸ ਕਰਦੇ ਆ ਵੀ ਵਾਈਟ ਬਹੁਤ ਅਸਾਹ ਔਖਾ ਜੀ ਹੁਣ ਤੱਕ ਕੀ ਕਰ ਪਈ ਹੋਈ ਐ ਸਤ ਤੱਕ ਕੀ ਪਹੁੰਚਾਈ ਗਈ ਐ ਦੇਖੋ ਅਜੇ ਤੱਕ ਤਾਂ ਕਾਰਵਾਈ ਐ ਵੀ ਉਹਨਾਂ ਨੂੰ ਇੱਕ ਤਾਂ ਬੱਚਾ ਨੂੰ ਇੱਥੇ ਲਿਆਂਦਾ ਗਿਆ ਉਹਨਾਂ ਨੂੰ ਐਮਰਜੈਂਸੀ ਮੈਡੀਕਲ ਹੈਲਪ ਦਿੱਤੀ ਜਾ ਰਹੀ ਐ ਤੇ ਜਿਹੜੇ ਬੱਚੇ ਬਚਾਇਆ ਜਾ ਸਕਦੇ ਉਹਨਾਂ ਨੂੰ ਹੋਰ ਪਛਾਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ ਕਿੰਨੇ ਬੱਚੇ ਟੋਟਲ 14 ਜਾਂ 15 ਸੀਗੇ ਛੱਡ ਗਏ ਕਿੰਨੇ ਦੇ ਸਕੇਜੂਲ ਡੇਟ ਚ ਬੱਚੇ 6 6 ਦੀ ਮੇਰੇ ਕੋਲ ਖਬਰ ਹੈ ਜੀ 6 ਦੀ ਖਬਰ ਹੈ ਤੇ ਇੱਕ ਡਰਾਈਵਰ ਆ ਟੋਟਲ 7 ਬੰਦੇ ਛੁੱਟੇ ਸਕੇ ਔਕਤਬਰ ਸਰ ਇੱਕ ਦਿਨ ਕ੍ਰਿਟੀਕਲ ਹੈ इजीली ਕੰਪਲੀਟ ਨਹੀਂ ਬੜਿਆ ਪਿਆ ਜਿਵੇਂ ਕਿ ਪ੍ਰਾਈਵੇਟ ਜਿਹੜੀਆਂ ਗੱਡੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੇ ਉਹਨਾਂ ਤੇ ਕਾਨੂੰਨ ਦੇ ਖਿਲਾਫ ਕਾਰਵਾਈ ਹੁੰਦੀ ਹੈ ਪਾਰਟੀ ਇਹ ਕਰ ਦੇਣਗੇ ਇਸ ਵਿੱਚ ਕਮਜ਼ੋਰੀ ਦੇਖ ਰਿਹਾ ਕਿ ਨਾਇਕੀ ਕੁਛ ਹੈ। ਦੇਖੋ ਜਦੋਂ ਕੋਈ ਬੰਦਾ ਗੱਡੀ ਚਲਾਉਂਦਾ ਉਹ ਸਾਰਾ ਕੁਝ ਕਰ ਦਿਆ ਅਸੀਂ ਸਕੂਲਾਂ ਦੇ ਨਾਲ ਮੀਟਿੰਗਸ ਵੀ ਕਰ ਦਿਆ। ਆਫਟਰ ਆਲ ਜਿਹੜਾ ਬੰਦਾ ਉਹਨ ਵਿਦਿਆਕ ਪਾਰਟिकुलर ਡੇ ਕੀ ਹੋਇਆ ਇਸ ਵੇਲੇ ਮਤਲਬ ਆਪਾ ਉਹਦੇ ਬਾਰੇ ਕੱਲ੍ਹ ਵਾਇਦ ਬਾਰੇ ਗੱਲ ਕਰਾਂਗਾ ਪੂਰੀ ਜਾਣਕਾਰੀ ਲੈ ਕੇ। ਜੋ ਮੈਨੂੰ ਹੁਣ ਤੱਕ ਪਤਾ ਲੱਗਿਆ ਜੋ ਮੌਕੇ ਤੇ ਬੰਦੇ ਸੀ ਉਹਦੇ ਉੱਪਰ ਮਿਲੇ ਆ ਪੇਰੈਂਟਸ ਮਿਲੇ ਆ ਜਾਂ ਹੋਰ ਲੋਕ ਵੀ ਆ ਰਹੇ ਨੇ ਜਿਹੜਾ ਨੰਬਰ ਮਦਦ ਕੀਤੀ ਆ ਉਹ ਇਹ ਕਹਿ ਰਹੇ ਆ ਕਿ ਜਿਹੜਾ ਕੈਂਟਰ ਵਾਲਾ ਬਹੁਤ ਤੇਜ਼ ਸੀਗਾ ਉਹ ਕਿਸੇ ਗੱਡੀ ਨੂੰ ਓਵਰਟੇਕ ਕਰਨ ਦੇ ਚੱਕਰ 'ਚ ਉਹਨੇ ਆ ਕੇ ਸਿੱਧੇ ਹੈਡ-ਆਨ ਐਕਸੀਡੈਂਟ ਕੀਤਾ ਤੇ ਉਹ ਡਰਾਈਵਰ ਕੋਲ ਜਾ ਵੀ ਉਹ ਵੀ ਫੜਿਆ ਜਾਊਗਾ ਇਹ ਸਾਰੀ ਸਚਾਈ ਸਾਹਮਣੇ ਆ ਸੀ ਤੇ ਇਹ ਬੜਾ ਇੱਕ ਗੈਰ ਜ਼ਿੰਮੇਵਾਰ ਔਰ ਮਾਤਕ ਹੋਗਾ ਕਿ ਮਾਰਡਰੀ ਹੈ ਜੀ ਮਤਲਬ ਮਾਰਡਰ ਤੋਂ ਬੈਠ ਖੋੜੀ ਆ ਜਿਹੜੇ ਬੱਚੇ ਇਹਨਾਂ ਨੇ ਘਰਾਂ ਦੇ ਦੀਵੇ ਵਿਚ ਆ ਤੇ ਛੋਟੇ-ਛੋਟੇ ਪਾਲਾ ਜਿਹੜੇ 17 ਸੀ ਕਿਹਾ ਉਹ ਤਾਂ ਮਾਪੇ ਉਡੀਕ ਰਹੇ ਹੁੰਦੀ ਆ ਮਾਮਾ ਨੂੰ ਤਾਂ ਵੀ ਬੱਚਾ ਪੋਖਾ ਹੋਏਗਾ ਤੇ ਇਹ ਕੀ ਪਤਾ ਹੁੰਦਾ ਕਿ ਬੱਚਾ ਆਏਗਾ ਨਾ ਕਰੂਗਾ ਇਹ ਇਹ ਸਾਇਦ ਓਖਾ ਜੀ ਬਹੁਤ ਅਰਥਰਾ ਠੀਕ ਹੈ